ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ, ਕੋਟ ਕਰੋੜ ਦੇ ਵਿੱਚ। ਜਾਨਵਰ ਹੈਗੇ ਆ ਬਾਈ ਦੇ ਕੋਲੇ ਮਿੱਤਰੋ ਤਿੰਨ, ਤੇ ਤਿੰਨੇ ਵੱਛੀਆਂ ਤੁਹਾਨੂੰ ਵਿਖਾਉਣੀਆਂ। ਜਿਹੜੇ ਭਰਾ ਵੱਛੀਆਂ ਦੀ ਗੱਲ ਕਰਦੇ, ਥੋੜੇ ਜਿਹੇ ਭਾਅ ਦੇ ਵਿੱਚ ਬੱਚੇ ਲੈਣੇ ਚਾਹੁੰਦੇ ਸੀ ਨਾ, ਆਜੋ ਫਿਰ ਮਿੱਤਰੋ ਤੁਹਾਡੇ ਕੰਮ ਦੀ। ਇੱਕ ਤਾਂ ਐਰ ਸ਼ਹਿਰ ਦੀ ਵੱਛੀ ਵਿਖਾਉਣੀ ਆ ਤੁਹਾਨੂੰ, ਤੇ ਤੁਹਾਨੂੰ ਪਤਾ ਮਿੱਤਰੋ ਜਦੋਂ ਐਰ ਸ਼ਹਿਰ ਦਾ ਨਾਂ ਆ ਜਾਵੇ ਤਾਂ ਵੱਛੀ ਦਾ ਨਾਂ ਹੋ ਜਾਵੇ ਤਾਂ ਟਿਕਾਣੇ ਤੀਰ ਲੱਗ ਜਾਂਦਾ ਵਾ। ਆਓ ਕਰਦੇ ਆ ਗੱਲਬਾਤ ਆਪਾਂ ਵੀਰੇ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ, ਬਹੁਤ ਚੰਗਾ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਆਪਣਾ ਗੋਗਾ ਜੀ।
ਠੀਕ ਆ ਗੋਗੇ ਬਾਈ, ਅੱਜ ਜਾਨਵਰ ਆਪਣੇ ਕੋਲ ਹੈਗੇ ਤਿੰਨ ਹਨਾ?
ਤੇ ਹਾਂਜੀ,
ਠੀਕ ਆ, ਪਹਿਲੇ ਨੰਬਰ ਤੇ ਵੱਛੀ ਆ ਜਿਹੜੀ, ਇਹਦੀ ਕਿੰਨੀ ਉਮਰ ਆ ਗੋਗੇ ਬਾਈ?
ਇਹ ਹੋਊਗੀ ਮੇਰੇ ਹਿਸਾਬ ਨਾਲ ਵੀ ਦਸਾਂ ਗਿਆਰਾਂ ਮਹੀਨਿਆਂ ਦੀ ਜੀ।
ਦਸਾਂ ਗਿਆਰਾਂ ਮਹੀਨਿਆਂ ਦੀ।
ਹਾਂਜੀ,
ਠੀਕ ਆ, ਵੱਛੀ ਦੀ ਝੋਲੀ ਝਾਲੀ ਬੜੀ ਚੰਗੀ ਆ ਹਨਾ ਬਾਈ?
ਬਹੁਤ ਚੰਗੀ ਹੈ ਜੀ। ਹਾਂਜੀ,
ਕੱਢੀ ਬਾਹਰ ਨੂੰ ਵੀਰੇ, ਲਿਆਈ ਮਾੜੀ ਜੀ ਖੋਲ ਕੇ ਇਹਨੂੰ। ਨਹੀਂ ਮਿੱਤਰੋ, ਤੁਹਾਨੂੰ ਥੱਲੋਂ ਵਿਖਾਉਣਾ ਘਰਾਂ ਦੀ ਆ, ਤੁਸੀਂ ਕਹੋਗੇ ਵਾਕਈ ਵੱਛੀ ਹੈਗੀ ਚੀਜ਼ ਪਿਓਰ, ਜਿਹੜੀ ਐਰਸ਼ਾਇਰ ਨਸਲ ਦੇ ਵਿੱਚ ਪੈਂਦੀ ਹੈ ਕਰਮ ਵਾਲੀ।
ਬਹੁਤ ਚੰਗੀ ਆ। ਹਾਂਜੀ
ਸੌ ਦੇ ਵਿੱਚੋਂ ਦਸ ਵੀਹ ਪਰਸੈਂਟ ਕਰੋਸ ਜ਼ਰੂਰ ਹੈਗਾ ਕਰਮ ਵਾਲੀ ਜੇ।
ਹਾਂਜੀ,
ਵੇਖ ਲਓ ਬਾਈ। ਓਕੇ। ਹੂੰ ਵੱਛੀ ਸਾਹਮਣੇ ਕੋਈ ਬੰਦਾ ਟਿਕਾਣੇ ਦੀ ਬਣ ਜੂ ਹਨਾ ਬਾਈ?
ਝੋਲੀ ਬਹੁਤ ਚੰਗੀ ਹੈ ਜੀ, ਝੋਲੀ ਬਹੁਤ ਚੰਗੀ ਹੈ ਵੱਛੀ ਦੀ।
ਹੂੰ ਹਾਂ ਗੋਗੇ ਬਾਈ, ਜੇ ਕੋਈ ਗਾਂ ਬਣਾ ਲੇ ਘਰੇ ਪੂਰੀ ਟੌਪ ਦੀ ਬਣ ਜੂਗੀ।
ਹਾਂਜੀ ਹਾਂਜੀ, ਲੈ ਲਈ ਵਿਖਾਤੀ।
ਦੋ ਬੋਰੀਆਂ ਤਿੰਨ ਕਾਰਗਿਲ ਦੀਆਂ ਪੈ ਗਈਆਂ ਨੇ ਇਹਨੂੰ, ਤੇ ਇਹਨੇ ਕਰਮ ਵਾਲੀ ਨੇ।
ਹਾਂਜੀ, ਉਹ ਨਹੀਂ ਬਣਾਉਂਦੀ ਹਲੇ।
ਹੂੰ ਠੀਕ ਹੈ, ਡਰਦੀ ਆ ਯਾਰ।
ਹਾਂਜੀ,
ਅੱਛਾ, ਕਿੰਨੇ ਦੀ ਦੇ ਦੇਂਗੇ ਵੀਰੇ?
ਇਹ ਪੰਦਰਾਂ ਹਜ਼ਾਰ।
ਲੈ ਵੀ ਮਿੱਤਰੋ, ਇਹਦਾ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਅੱਛਾ, ਆ ਜਿਹੜੀਆਂ ਨਿੱਕੇ ਬੱਚੇ ਆ ਬਾਈ ਗੋਗੇ ਬਾਈ, ਇਹ ਕਿੰਨੇ ਕਿੰਨੇ ਚਿਰ ਦੇ ਆ?
ਹਾਂਜੀ, ਦੋਨੇ ਜੀ। ਹਾਂਜੀ, ਇਹ ਛੇ ਛੇ ਸੱਤਾਂ ਸੱਤਾਂ ਮਹੀਨਿਆਂ ਦੇ ਆ ਜੀ ਦੋਵੇਂ।
ਇਹ ਕਿੰਨੇ ਕਿੰਨੇ ਚਿਰ ਦੇ ਬੱਚੇ? ਅੱਠ ਅੱਠ ਦਸ ਦਸ ਮਹੀਨਿਆਂ ਦੇ।
ਹਾਂਜੀ ਹਾਂਜੀ, ਛੇ ਛੇ ਸੱਤਾਂ ਸੱਤਾਂ ਦੇ।
ਠੀਕ ਆ, ਛੇ ਛੇ, ਠੀਕ ਆ ਬਾਈ। ਅੱਛਾ, ਇਹ ਕਿੰਨੇ ਦੇ ਦੇ ਦੇਂਗੇ ਦੋਵੇਂ?
ਇਹ ਦੋਵੇਂ ਪੰਦਰਾਂ ਹਜ਼ਾਰ ਦੇ ਦੇ ਦਿਆਂਗੇ ਜੀ।
ਪੰਦਰਾਂ ਹਜ਼ਾਰ ਦੇ ਦੋਵੇਂ।
ਹਾਂਜੀ,
ਜੇ ਕੋਈ ਜੋੜ ਤਿੰਨੇ ਲੈ ਲਵੇ, ਤਿੰਨੇ ਕਿੰਨੇ ਦੇ ਦੇ ਦੇਂਗੇ ਬਾਈ?
ਕਰ ਦਿਆਂਗੇ ਮਾਨਤਾਨ, ਕੋਈ ਨਹੀਂ,
ਕਿੰਨੇ ਦੇ? ਹਾਂ ਨਾ ਜਸਤ ਨੂੰ
ਹਜ਼ਾਰ ਘਟਾ ਦਿਆਂਗੇ।
ਹਜ਼ਾਰ ਦਾ ਤੀਹ ਬਣਦਾ, ਉਨੱਤੀ ਦਾ ਦੇ ਦੇਂਗੇ, ਪੱਚੀ ਛੱਬੀ ਦਾ ਦੇ ਦਈਏ।
ਹਾਂਜੀ, ਬਾਹਲਾ ਹੋਇਆ ਥੱਲੇ ਹੋ ਜਾਊਗਾ।
ਹੈਂ, ਜਾਨ ਤਿੰਨੇ ਲੈਣ ਦੇ ਵਿੱਚ ਮੈਂ ਕੱਲੀਆਂ ਨਹੀਂ ਆਂਦਾ।
ਨਹੀਂ, ਬਾਹਲਾ ਵਧੀਆ। ਹਾਂਜੀ ਹਾਂਜੀ,
ਹੈਂ ਹਾਂ, ਕਿ ਮਾਨਤਾਨ ਕਰਦੀ ਚੱਲ ਬਾਹਲਾ ਨਹੀਂ ਕਰ।
ਕੋਈ ਨਹੀਂ, ਕਰ ਦਿਆਂਗੇ, ਕੋਈ ਨਹੀਂ।
ਠੀਕ ਆ, ਲੈ ਪੁੱਤ, ਇਹਨਾਂ ਦੀਆਂ ਝੋਲੀਆਂ ਵਿਖਾ ਦੀ ਆ ਬੱਚੀਆਂ ਦੀਆਂ ਵੀ।
ਹਾਂਜੀ
ਜਾ ਜੂਤ ਬੱਚੇ ਚੰਗੇ ਆ, ਜੇ ਕੋਈ ਭਰਾ ਲੈਣਾ ਸਾਂਭ ਲੂਗਾ ਤਾਂ ਬਾਈ।
ਹਾਂਜੀ
ਘੱਟ ਪੈਸਿਆਂ ਦੇ ਵਿੱਚ ਬੱਚੀਆਂ ਲੈਣਾ ਚਾਹੁੰਦੇ ਆ ਤਾਂ ਫਿਰ ਬਾਈ ਗੋਗੇ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਗੋਗੇ ਬਾਈ, ਨੰਬਰ ਕਿੰਨਾ ਆਪਣਾ ਬਾਈ?
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ ਜੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ ਜੀ।
ਜੀ ਠੀਕ ਹੈ, ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਗੋਗੇ ਬਾਈ ਦੇ ਨਾਲ ਗੱਲਬਾਤ। ਪਿੰਡ ਹੈਗਾ ਕੋਟ ਕਰੋੜ ਉਰਫ ਕੋਟਲਾ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ।